ਹਾਂਜੀ ਵੀਰੋ, ਸਤਿ ਸ੍ਰੀ ਅਕਾਲ ਜੀ, ਹੋ ਠੀਕ ਹੋ? ਇੱਕ ਵੀਰੋ ਆਪਾਂ ਨਾ ਅੱਜ ਸੋਟਾ ਬਣਾਇਆ ਜੀ ਨਿੰਮ ਦਾ, ਜਾਣੀ ਕਿ ਵੀਰੋ ਇਹ ਢਾਈ ਇੰਚ ਮੋਟਾ ਜੀ। ਬਾਕੀ ਵੀਰੋ ਇਹ ਨਾ ਬਣਾ ਕੇ ਤਾਂ ਆਪਾਂ ਬਾਹਰਲੇ ਵੀਰਾਂ ਨੂੰ, ਇਹ ਆਸਟ੍ਰੇਲੀਆ 'ਚ ਨੇ ਦੋ ਵੀਰ, ਇਹਨਾਂ ਦੇ ਜਾਣਾ ਤੇ ਹੁਣ ਕਿਸੇ ਨੇ, ਉਹ ਕਹਿੰਦੇ ਸਾਨੂੰ ਬਣਾ ਕੇ ਦਿਓ ਵੀ ਵਧੀਆ ਤਿਆਰ ਕਰਕੇ ਜੀ। ਤੇ ਮੰਨ ਕੇ ਚੱਲੋ ਵੀਰ ਇਹ ਢਾਈ ਇੰਚ ਮੋਟਾ ਬਣਾਇਆ, ਛੱਬੀ ਇੰਚ ਲੰਬਾ ਜੀ ਇਹ। ਤੇ ਬਾਕੀ ਵੀਰੋ ਕਈ ਵੀ ਹੁਣ ਮੰਨ ਕੇ ਚੱਲੋ ਜੇ ਕੰਮ ਆਪਦਾ ਸ਼ੌਂਕ ਨਾਲ ਕਰੋਗੇ ਤਾਂ ਤੁਸੀਂ ਵੀ ਪਤਾ ਨਹੀਂ ਕਿੱਥੇ ਤੋਂ ਕਿੱਥੇ ਵਗ ਜਾਣਾ। ਜਿਵੇਂ ਪਹਿਲਾਂ ਅਸੀਂ ਕੰਮ ਕਰਿਆ ਵੀਰੋ ਕੇਰਲਾ 'ਚ, ਹੁਣ ਦੁਬਾਰੇ ਵੀ ਜਾਣਾ ਸੀ ਉੱਥੇ ਛੇ ਕੁ ਮਹੀਨਿਆਂ ਨੂੰ ਜੀ। ਜਾਣੀ ਕਿ ਇਹ ਤਾਂ ਪਤਾ ਹੀ ਨਹੀਂ ਹੁੰਦਾ ਵੀਰੋ ਆਪਣੇ ਕੰਮ ਨੇ ਤੁਹਾਨੂੰ ਕਿੱਥੇ ਤੋਂ ਕਿੱਥੇ ਲੈ ਜਾਣਾ। ਬਾਕੀ ਸਾਡਾ ਕੰਮ ਮਾੜਾ ਨਹੀਂ, ਸਾਡਾ ਪੂਰਾ ਵਧੀਆ ਕੰਮ ਹੈ ਲੱਕੜ ਦਾ ਜੀ। ਜਾਣੀ ਕਿ ਇਹ ਨਹੀਂ ਹੈਗਾ ਵੀ ਆਪਾਂ ਆਪਦੇ ਕੰਮ ਨੂੰ ਨਿੰਦਦੇ ਨਹੀਂ ਕਦੇ ਵੀ। ਕਈ ਵਾਰੀ ਘਾਟੇ ਵਾਧੇ ਸਾਰੇ ਚੱਲਦੇ ਰਹਿੰਦੇ ਨੇ, ਦੁੱਖ ਸੁੱਖ ਵੀ ਆਉਂਦੇ ਨੇ ਕੰਮ 'ਚ, ਪਰ ਆਪਾਂ ਆਪਦੇ ਕੰਮ ਨੂੰ ਕਦੇ ਵੀ ਨਿੰਦੇ ਨਹੀਂ। ਜਿਹਨੇ ਆਪਾਂ ਨੂੰ ਇੰਨੇ ਜੋਗਾ ਕਰਿਆ, ਸਾਰੀ ਉਮਰ ਆਪਾਂ ਆਪਦੇ ਕੰਮ ਦੇ ਗੁਣ ਗਾਵਾਂਗੇ। ਜਾਣੀ ਕਿ ਹੋਰ ਨੂੰ ਵੀ ਅਵੇਅਰ ਕਰਾਂਗੇ ਵੀ ਕੰਮ ਸਿੱਖੋ ਲੱਕੜ ਦਾ। ਬਾਕੀ ਵੀਰੋ ਜੇ ਸਾਡਾ ਤੁਹਾਨੂੰ ਕੰਮ ਵਧੀਆ ਲੱਗਦਾ ਤਾਂ ਕਮੈਂਟ ਤੇ ਸ਼ੇਅਰ ਕਰਿਓ। ਇਸੇ ਤਰ੍ਹਾਂ ਆਪਣੇ ਗਾਹਕਾਂ ਨਾਲ ਬਣਾ ਕੇ ਰੱਖੋ, ਕਦੇ ਵਿਗੜੋ ਨਾ। ਓਕੇ, ਧੰਨਵਾਦ ਜੀ।